ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੈਗਾ ਵਾਂ ਇਸ ਵੇਲੇ ਹੁਸ਼ਿਆਰਪੁਰ ਦੇ ਹਰਿਆਣਾ ਰੋਡ ਦੀ ਸ਼ਿਵਪੁਰੀ ਦੇ ਵਿੱਚ। ਸੋ ਦੋਸਤੋ, ਸ਼ਿਵਪੁਰੀ ਦੇ ਵਿੱਚ ਤਕਰੀਬਨ ਤਿੰਨ ਕੁ ਸਾਲ ਪਹਿਲਾਂ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹ ਇੱਕ ਅ, ਸੁੱਕਾ ਗਿੱਲਾ ਕੂੜਾ ਪਾਉਣ ਦੇ ਵਾਸਤੇ ਇੱਕ ਇਹ ਪੇਟੀਏ ਬਣਾਏ ਗਏ ਸੀਗੇ, ਜਿਹੜੇ ਕਿ ਲੱਖਾਂ ਰੁਪਈਆ ਇੱਥੇ ਖਰਚਾ, ਤਕਰੀਬਨ ਡੇਢ ਦੋ ਸੌ ਦੇ ਕਰੀਬ ਹੈਗੇ ਆ। ਤੇ ਜਿਸ ਵੇਲੇ ਇਹ ਬਣਾਏ ਗਏ ਸੀ, ਉਦੋਂ ਵੀ ਇਸ ਦਾ ਵਿਰੋਧ ਕੀਤਾ ਸੀਗਾ ਕਿ ਇਹ ਸ਼ਮਸ਼ਾਨ ਭੂਮੀ ਹੈਗੀ ਆ, ਇੱਥੇ ਸੰਸਕਾਰ ਹੁੰਦੇ ਆ, ਬੜੀ ਤਾਦਾਦ ਦੇ ਵਿੱਚ ਇੱਥੇ ਦੁਨੀਆ ਆਂਦੀ ਹੈਗੀ ਆ, ਸੋ ਇੱਥੇ ਜਿਹੜਾ ਇਦਾਂ ਦਾ ਕੰਮ ਨਾ ਕਰੋ। ਲੇਕਿਨ ਉਸ ਵੇਲੇ ਜਿਹੜਾ ਹੈਗਾ ਵਾ ਕਮਿਸ਼ਨਰ ਸਾਹਿਬ ਨੇ ਜਿਹੜਾ ਕਿਹਾ ਸੀਗਾ ਵੀ ਇਹਦੇ ਵਿੱਚ ਕੋਈ ਗੰਦ ਵਗੈਰਾ ਨਹੀਂ ਸਿੱਟਣਾ, ਇਹਦੇ ਵਿੱਚ ਜਿਹੜੇ ਇੱਥੇ ਪੱਤੇ ਪੁੱਤੇ ਹੈਗੇ ਆ ਵ੍ਰਿਕਸ਼ਾਂ ਦੇ, ਉਹ ਇਹਦੇ ਵਿੱਚ ਜਿਹੜੇ ਹੈਗੇ ਸਿੱਟਿਆ ਕਰਨੇ ਔਰ ਉਹਦੀ ਖਾਦ ਵਗੈਰਾ ਬਣੇਗੀ। ਲੇਕਿਨ ਕੁਝ ਅਰਸੇ ਤੋਂ ਬਾਅਦ ਜਿਹੜਾ ਵਾ ਇਹਦੇ ਵਿੱਚ ਗਿੱਲਾ ਔਰ ਸੁੱਕਾ ਕੂੜਾ ਜਿਹੜਾ ਵਾ ਸਿੱਟਣਾ ਸ਼ੁਰੂ ਕਰ ਦਿੱਤਾ, ਜਿਹੜਾ ਕਿ ਮੰਡੀ ਤੋਂ ਅਹ, ਜਿਹੜਾ ਗੰਦ ਮੰਦ, ਗਿੱਲੀਆਂ ਸੁੱਕੀਆਂ ਸਬਜ਼ੀਆਂ ਜਿਹੜੀਆਂ ਹੈਗੀਆਂ ਵਾ, ਉਹ ਲਿਆ ਕੇ ਸਿੱਟਦੇ ਸੀਗੇ ਤੇ ਉਹਦੇ ਨਾਲ ਬਹੁਤ ਜ਼ਿਆਦਾ ਸਮੈਲ ਆਉਂਦੀ ਸੀ ਤੇ ਬੰਦ ਕਰਵਾਇਆ ਗਿਆ ਸੀਗਾ ਉਸ ਵੇਲੇ ਜਿਹੜਾ ਹੈਗਾ। ਲੇਕਿਨ ਅੱਜ ਫੇਰ ਦਸ ਪੰਦਰਾਂ ਦੇ ਕਰੀਬ ਜਿਹੜਾ ਹੈਗਾ ਨਗਰ ਨਿਗਮ ਦੀਆਂ ਗੱਡੀਆਂ ਆ ਗਈਆਂ ਗਿੱਲਾ ਸੁੱਕਾ ਕੂੜਾ ਲੈ ਕੇ, ਜਿਹੜਾ ਕਿ ਬਾਹਰ ਹੀ ਬਹੁਤ ਜ਼ਿਆਦਾ ਸਮੈਲ ਜਿਹੜੀ ਆ ਆ ਰਹੀ ਆ ਤੇ ਉਹ ਅੰਦਰ ਜਿਹੜਾ ਸਿੱਟਣਾ ਚਾਹੁੰਦਾ ਸੀ। ਆਸ-ਪਾਸ ਬਹੁਤ ਸਾਰੇ ਘਰ ਹੈਗੇ ਆ, ਉਹ ਘਰਾਂ ਵਾਲਿਆਂ ਨੂੰ ਜਿਹੜਾ ਹੈਗਾ ਵਾ ਇਸ ਦੀ ਕਾਫੀ ਜ਼ਿਆਦਾ ਪ੍ਰੋਬਲਮ ਆ ਰਹੀ ਆ, ਕਿਉਂਕਿ ਬਹੁਤ ਜ਼ਿਆਦਾ ਗੰਦੀ ਸਮੈਲ ਜਿਹੜੀ ਹੈਗੀ ਇਸ ਦੀ ਆ ਰਹੀ ਹੈਗੀ ਆ। ਆਓ ਜਾਣਨ ਦੀ ਕੋਸ਼ਿਸ਼ ਕਰਦੇ ਹੈਗੇ ਆ ਕਿ ਘਰਾਂ ਵਾਲਿਆਂ ਦਾ ਕੀ ਕਹਿਣਾ ਹੈਗਾ ਤੇ ਕੀ ਕਹਿਣਾ ਹੈਗਾ ਵਾ ਨਗਰ ਨਿਗਮ ਦੇ ਅਧਿਕਾਰੀਆਂ ਦਾ।
ਜਦ ਸਾਲ ਡੇਢ ਸਾਲ ਪਹਿਲਾਂ ਬੰਦ ਕੀਤਾ, ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਦੱਸਿਆ, ਮੇਅਰ ਸਾਹਿਬ ਨੂੰ ਦੱਸਿਆ, ਉਸ ਦੇ ਬਾਵਜੂਦ ਵੀ ਮਤਲਬ ਇਨਸਾਨੀ ਜ਼ਿੰਦਗੀ ਜ਼ਿੰਦਗੀ ਦੀ ਇਹਨਾਂ ਵਾਸਤੇ ਕੋਈ ਇੰਪੋਰਟੈਂਸ ਹੈ ਜਾਂ ਨਹੀਂ ਹੈ?
ਸਾਰਿਆਂ ਨੂੰ ਦੱਸਿਆ ਭਾਜੀ ਹੁਣੀ, ਉਦੋਂ ਵੀ ਆਏ ਇੱਥੇ। ਅਜੇ ਵੀ ਇਸੇ ਮੈਂ ਇੱਥੇ ਦੇ ਨਾਗਰਿਕ ਆ ਜੀ।
ਤੁਸੀਂ ਮੰਗਾਓ ਸੰਗਲ, ਮੰਗਾਓ, ਮੈਂ ਲਾਉਣਾ ਗੇਟ ਨੂੰ ਸੰਗਲ।
ਉਦਾਂ ਦਾ ਜੀ ਦੇਖੋ, ਉਦਾਂ ਸਰਕਾਰ ਰੌਲਾ ਪਾਉਂਦੀ ਸਫਾਈ ਰੱਖੋ, ਸਫਾਈ ਰੱਖੋ, ਇਹ ਸਫਾਈ ਹੈ ਜੀ ਦੇਖਿਆ ਜਾਵੇ। ਜਿੱਥੇ ਬੰਦਾ ਖੜਾ ਨਹੀਂ ਹੋ ਸਕਦਾ, ਤੁਸੀਂ ਕਹਿ ਰਹੇ ਇੱਥੇ ਖਾਦ ਪਾਉਂਦੀ। ਮਹਾਰਾਜ, ਇਹ ਕਿਸੇ ਹੋਰ ਜਗ੍ਹਾ ਤੇ ਵੀ ਲੱਗ ਸਕਦਾ ਸੀ।
ਘਰਾਂ ਦੇ ਵਿੱਚ ਲਿਆ ਕੇ ਤੁਸੀਂ ਗੰਦਗੀ ਪਾ ਰਹੇ ਹੈਗੇ ਆ। ਤੁਸੀਂ ਬਿਨਾਂ ਕਿਸੇ ਨੂੰ ਸੂਚਿਤ ਕੀਤੇ, ਬਿਨਾਂ ਕਾਉਂਸਲਰ ਨੂੰ ਆਪਣੇ ਅਹ, ਨਾਲ ਅ, ਕ- ਕਰਕੇ ਜਾਂ ਕੋਈ ਸਲਾਹ ਮਸ਼ਵਰਾ ਕਰਕੇ ਕੁਝ ਤੁਸੀਂ ਬਣਾਉਂਦੇ, ਫਿਰ ਅਸੀਂ ਕਹਿੰਦੇ ਤੇ ਹਾਂ ਵੀ ਸਾਡੀ ਸਲਾਹ ਨਾਲ ਹੋਇਆ ਹੈਗਾ। ਤੁਸੀਂ ਇਹਦਾ ਮਤਲਬ ਇਹ ਸਰਕਾਰ ਆ ਤਾਂ ਸਰਕਾਰ ਜੋ ਮਰਜ਼ੀ ਲੋਕਾਂ ਦੀ ਜ਼ਿੰਦਗੀਆਂ ਦੇ ਨਾਲ ਖੇਡੀ ਜਾਊਗੀ।
ਹੁਸ਼ਿਆਰਪੁਰ ਨਗਰ ਨਿਗਮ ਵੱਲੋਂ ਹਰਿਆਣਾ ਰੋਡ ਸ਼ਮਸ਼ਾਨ ਘਾਟ 'ਚ ਬਣਾਏ ਗਏ ਕੰਪੋਜ਼ ਪਿਟ ਡੰਪ ਹੁਣ ਸਵਾਲਾਂ ਦੇ ਘੇਰੇ ਵਿੱਚ ਆ ਗਏ ਹਨ। ਕਰੀਬ ਤਿੰਨ ਸਾਲ ਪਹਿਲਾਂ ਲੱਖਾਂ ਰੁਪਏ ਦੀ ਲਾਗਤ ਨਾਲ ਬਣਾਏ ਗਏ ਕੰਪੋਜ਼ ਪਿਟ ਡੰਪ ਵਿੱਚ ਸੁੱਟੇ ਜਾ ਰਹੇ ਕੂੜੇ ਨਾਲ ਸਥਾਨਕ ਨਿਵਾਸੀ ਪਰੇਸ਼ਾਨੀ ਝੱਲ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਆਏ ਦਿਨ ਕੂੜੇ ਦੇ ਢੇਰ ਨਾਲ ਬੜੀ ਬਦਬੂ ਫੈਲ ਰਹੀ ਹੈ, ਜਿਸ ਨਾਲ ਸਥਾਨਕ ਨਿਵਾਸੀਆਂ ਨੂੰ ਪਰੇਸ਼ਾਨੀ ਆ ਰਹੀ ਹੈ। ਇਸ ਬਾਬਤ ਕਈ ਵਾਰ ਨਗਰ ਨਿਗਮ ਅਧਿਕਾਰੀਆਂ ਤੱਕ ਪਹੁੰਚ ਕੀਤੀ, ਲੇਕਿਨ ਕੋਈ ਹੱਲ ਨਹੀਂ ਨਿਕਲਿਆ। ਅੱਜ ਸਥਾਨਕ ਨਿਵਾਸੀਆਂ ਨੇ ਕੂੜਾ ਸੁੱਟਣ ਆਈਆਂ ਗੱਡੀਆਂ ਨੂੰ ਰੋਕ ਲਿਆ ਅਤੇ ਇਸ ਉਪਰੰਤ ਗੱਡੀਆਂ ਨੂੰ ਕੌਂਸਲਰ ਦੀ ਰਹਿਨੁਮਾਈ ਵਿੱਚ ਵਾਪਸ ਮੋੜ ਦਿੱਤਾ ਗਿਆ।
ਤੇ ਉਹਨਾਂ ਕਿਹਾ ਕਿ ਇੱਥੇ ਕੂੜਾ ਨਹੀਂ ਸੁੱਟਣ ਦਿੱਤਾ ਜਾਵੇਗਾ।
ਪ੍ਰੋਬਲਮ ਭਾਜੀ, ਸਮੈਲ ਬਹੁਤ ਆਉਂਦੀ ਪਈ ਹੈ ਵੀ ਉਹ ਰੋਟੀ ਖਾਣੀ ਸਾਨੂੰ ਔਖੀ ਹੋ ਗਈ ਭਾਜੀ। ਜੀ ਬਹੁਤਿਆਂ ਨਾਲ ਗੱਲ ਕੀਤੀ ਹੈ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਪਈ। ਕਮੇਟੀ ਵੀ ਗਏ ਆ ਅਸੀਂ, ਉੱਥੇ ਵੀ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਸਮਾਂ ਉਲਟਾ ਸਾਨੂੰ ਕਹਿੰਦੇ ਤੁਹਾਡੇ ਆਲੇ ਦੁਆਲੇ ਕਿੰਨੀ ਕੁ ਸਫਾਈ ਹੈ, ਤੁਸੀਂ ਡੈਰੀ ਪਾਈ ਹੋ, ਤੁਸੀਂ ਫਲਾਨਾ ਕੀਤਾ, ਢਿਮਕਾ ਕੀਤਾ ਹੈ। ਚਾਹੁੰਦੇ ਹਾਂ ਬੰਦ ਕੀਤਾ ਜਾਵੇ, ਰੁਕਵਾਇਆ ਜਾਵੇ ਇੱਥੋਂ।
ਸਾਡੇ ਕੋਲ ਓਪਨ ਦੇ ਵਿੱਚ ਕੂੜਾ ਸਿੱਟ ਰਹੇ। ਅਸੀਂ ਬਹੁਤ ਜ਼ਿਆਦਾ ਸਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਸਾਨੂੰ ਸਾਹ ਲੈਣਾ ਵੀ ਮੁਸ਼ਕਿਲ ਆ। ਸਾਰੀ ਰਾਤ ਅਸੀਂ ਸੌਂਦੇ ਨਹੀਂ ਹੈਗੇ, ਇੰਨੀ ਜ਼ਿਆਦਾ ਸਾਨੂੰ ਸਮੈਲ ਚੜ੍ਹਦੀ ਹੈ ਜੀ। ਸਾਡੇ ਬੱਚੇ, ਬਜ਼ੁਰਗ ਸਾਰੇ ਮਤਲਬ ਕਿ ਬਹੁਤ ਜ਼ਿਆਦਾ ਅਸੀਂ ਪਰੇਸ਼ਾਨ। ਅਸੀਂ ਇਹ ਚਾਹੁੰਦੇ ਹਾਂ ਸਰ, ਸਾਡੇ ਮਤਲਬ ਕਿ ਕੋਲੇ ਓਪਨ ਦੇ ਵਿੱਚ ਕੂੜਾ ਸੁੱਟਣਾ ਬੰਦ ਹੋਵੇ। ਸਾਰੇ ਕਹਿ ਰਹੇ, ਪਰ ਸਰ ਤੁਸੀਂ ਆਪ ਦੇਖ ਲਓ, ਲਾਈਵ ਜਾ ਕੇ ਦੇਖ ਸਕਦੇ ਤੁਸੀਂ ਕਿੱਦਾਂ ਸੁੱਟਿਆ ਹੋਇਆ ਕੂੜਾ। ਬਹੁਤ ਜ਼ਿਆਦਾ ਅਸੀਂ ਪਰੇਸ਼ਾਨ ਆ। ਹਾਂਜੀ।
ਬਹੁਤ ਆਉਂਦੀ ਹੈ।
ਗਿੱਲਾ ਕੂੜਾ ਸੁੱਟਦੇ ਜੀ ਇੱਥੇ, ਸੁੱਕਾ ਕੂੜਾ ਨਹੀਂ ਹੁੰਦਾ। ਇਹ ਗਿੱਲੇ ਕੂੜੇ ਦੀ ਖਾਦ ਬਣਦੀ ਹੈ, ਇਹਦੇ ਘੱਟੋ ਘੱਟ ਪੰਤਾਲੀ ਦਿਨ ਲੱਗਦੇ ਆ। ਉਹਦੇ ਵਿੱਚ ਖਾਦ ਤਿਆਰ ਹੋ ਜਾਂਦੀ ਹੈ ਤੇ ਕੋਈ ਸਮੈਲ ਸਮੂਲ ਨਹੀਂ ਹੁੰਦੀ। ਸਬਜ਼ੀਆਂ ਦਾ ਵੇਸਟ ਨਹੀਂ, ਸਾਨੂੰ ਤਾਂ ਆਉਂਦੀ ਨਹੀਂ ਵੈਸੇ।
ਇਸ ਵੇਲੇ ਤੁਹਾਨੂੰ ਸਮੈਲ ਆ ਰਹੀ ਕਿ ਨਹੀਂ ਆ ਰਹੀ? ਨਹੀਂ, ਤੁਹਾਡਾ ਨੱਕ ਬੰਦ।
ਅ, ਅ, ਆਪਣਾ ਸਬਜ਼ੀਆਂ ਦਾ ਵੇਸਟ ਜਿਹੜਾ, ਉਹਦੀ ਕਿ ਸਮੈਲ ਕਿੱਥੋਂ ਆਉਣੀ?
ਅੱਛਾ,
ਰਿਹਾਇਸ਼ ਨਹੀਂ ਹੈ, ਰਿਹਾਇਸ਼ ਤੇ ਇੱਕ ਦੋ ਘਰ ਹੋਣੇ ਇੱਥੇ, ਜ਼ਿਆਦਾ ਤਾਂ ਹੈ ਨਹੀਂ ਹੈ। ਠੀਕ ਹੈ ਜੀ।
ਤਾਂ ਵੀ ਇੱਕ ਦੋ ਵੀ ਉਹਦੇ ਵਿੱਚ ਵੀ ਤਾਂ ਇਨਸਾਨ ਹੀ ਰਹਿੰਦੇ ਆ, ਜਾਨਵਰ ਥੋੜਾ ਉਹਦੇ 'ਚ ਰਹਿੰਦੇ ਹੈਗੇ ਆ।
ਨਹੀਂ ਤਾਂ ਹੈ ਤਾਂ ਡੇਲੀ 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 ਦੀ ਪ੍ਰੋਸੈਸਿੰਗ ਹੁੰਦੀ ਆ, ਕੋਈ ਐਡੀ ਤਾਂ ਸਮੈਲ ਤਾਂ ਹੁੰਦੀ ਨਹੀਂ ਇਹਦੇ ਵਿੱਚ।
ਜਦ ਆਪਾਂ ਸਾਲ ਡੇਢ ਸਾਲ ਪਹਿਲਾਂ ਇਹਨੂੰ ਬੰਦ ਕੀਤਾ, ਜਦ ਸਾਲ ਡੇਢ ਸਾਲ ਪਹਿਲਾਂ ਬੰਦ ਕੀਤਾ, ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਦੱਸਿਆ, ਮੇਅਰ ਸਾਹਿਬ ਨੂੰ ਦੱਸਿਆ, ਉਸ ਦੇ ਬਾਵਜੂਦ ਵੀ ਮਤਲਬ ਇਨਸਾਨੀ ਜ਼ਿੰਦਗੀ ਜ਼ਿੰਦਗੀ ਦੀ ਇਹਨਾਂ ਵਾਸਤੇ ਕੋਈ ਇੰਪੋਰਟੈਂਸ ਹੈ ਜਾਂ ਨਹੀਂ?
ਸਾਰਿਆਂ ਨੂੰ ਦੱਸਿਆ ਭਾਜੀ, ਹੁਣੇ ਉਦੋਂ ਵੀ ਆਏ ਇੱਥੇ। ਅਜੇ ਵੀ ਇਸੇ ਇੱਥੇ ਦੇ ਨਾਗਰਿਕ ਆ ਜੀ ਸਾਡੇ।
ਤੁਸੀਂ ਮੰਗਾਓ ਸੰਗਲ, ਮੰਗਾਓ, ਮੈਂ ਲਾਉਣਾ ਗੇਟ ਨੂੰ ਸੰਗਲ।
ਉਹਦਾ ਦਾ ਜੀ ਦੇਖੋ, ਉਹਦਾ ਸਰਕਾਰ ਰੌਲਾ ਪਾਉਂਦੀ, ਸਫਾਈ ਰੱਖੋ, ਸਫਾਈ ਰੱਖੋ, ਇਹ ਸਫਾਈ ਹੈ ਜੀ ਦੇਖਿਆ ਜਾਵੇ।
ਆਬਾਦੀ ਦੇ ਵਿੱਚ ਇਹਨਾਂ ਨੇ ਕੂੜੇ ਦਾ ਇੱਥੇ ਡੰਪ ਬਣਾਇਆ, ਕਹਿੰਦੇ ਗਿੱਲਾ ਕੂੜਾ ਸਿੱਟਣਾ, ਕੂੜਾ ਸੁੱਕਾ ਕੂੜਾ ਸਿੱਟਣਾ ਹੈਗਾ, ਜੋ ਕਿ ਇੱਕ ਸ਼ਰੇਆਮ ਸਰਕਾਰ ਵੱਲੋਂ ਇਹਨਾਂ ਲੋਕਾਂ ਦੀ ਜ਼ਿੰਦਗੀ ਦੇ ਨਾਲ ਤਾਂ ਧੱਕਾ ਹੈ ਹੀ ਹੈ, ਵਾਤਾਵਰਨ ਨੂੰ ਪੋਲਿਊਟਡ ਕਰਨ ਦੇ ਵਿੱਚ ਵੀ ਬੜਾ ਮਤਲਬ ਇੱਕ ਵੱਡਾ ਯੋਗਦਾਨ ਪਾਉਣ ਦੀ ਸਰਕਾਰ ਕੋਸ਼ਿਸ਼ ਕਰ ਰਹੀ ਹੈ। ਔਰ ਘਰਾਂ ਦੇ ਵਿੱਚ ਗਊਸ਼ਾਲਾ ਦੇ ਬਿਲਕੁਲ ਨਾਲ ਲੱਗਦੀ ਆਬਾਦੀ ਵਾਲੀ ਏਰੀਏ ਦੇ ਵਿੱਚ ਇਹ ਡੰਪ ਬਣਾਇਆ ਗਿਆ, ਜਿਸ ਦਾ ਅਸੀਂ ਪੂਰਾ ਮੁਹੱਲਾ ਪੂਰਨ ਤੌਰ ਤੇ ਵਿਰੋਧ ਕਰਦੇ ਹਾਂ ਔਰ ਇਸ ਨੂੰ ਬੰਦ ਕਰਾਉਣ ਦੇ ਵਾਸਤੇ ਸਾਨੂੰ ਜਿਹੜਾ ਵੀ ਕਦਮ ਚੁੱਕਣਾ ਪਿਆ ਉਹ ਚੁੱਕਾਂਗੇ। ਔਰ ਮੈਂ ਇਸ ਵੇਲੇ ਤੁਹਾਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਕਿ ਇਸ ਜਿਹੜਾ ਪਾਰਕ ਦਾ ਇਹਨਾਂ ਨੇ ਜਿੱਥੇ ਕੂੜੇ ਦਾ ਡੰਪ ਬਣਾਇਆ, ਗੇਟ ਲਗਾਇਆ, ਮੈਂ ਹੁਣੇ ਹੀ ਇਸ ਵੇਲੇ ਸੰਗਲ ਵੱਡਾ ਲਗਾ ਕੇ ਇੱਥੇ ਤਾਲਾ ਲਗਾ ਦੇਣਾ। ਫਿਰ ਉਸ ਤੋਂ ਬਾਅਦ ਜਿਹੜੀ ਵੀ ਕਾਰਵਾਈ ਹੋਊਗੀ ਅਸੀਂ ਸਾਰੇ ਮੁਹੱਲਾ ਵਾਸੀ ਰਲ ਕੇ ਭੁਗਤਣ ਲਈ ਤਿਆਰ ਹੈਗੇ। ਇਸ ਟਾਈਮ ਇਹ ਡੰਪ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਹੋਈ, ਅਸੀਂ ਸਾਰੇ ਮੁਹੱਲਾ ਵਾਸੀਆਂ ਨੇ ਉਸ ਟਾਈਮ ਵੀ ਇਸ ਦਾ ਵਿਰੋਧ ਕੀਤਾ ਸੀ। ਸਾਨੂੰ ਮੌਜੂਦਾ ਮੇਅਰ ਸਾਹਿਬ ਸੁਰਿੰਦਰ ਸ਼ਿੰਦਾ ਜੀ ਨੇ ਆਸ਼ਵਾਸਨ ਦਿੱਤਾ ਸੀਗਾ ਕਿ ਕੋਈ ਗੱਲ ਨਹੀਂ, ਅਸੀਂ ਇਸ ਤਰ੍ਹਾਂ ਦਾ ਕੋਈ ਵੀ ਕਦਮ ਨਹੀਂ ਉਠਾਵਾਂਗੇ, ਪਰ ਉਸ ਦੇ ਬਾਵਜੂਦ ਵੀ ਇਹਨੂੰ ਬਣਾ ਦਿੱਤਾ ਗਿਆ। ਔਰ ਅੱਜ ਅਚਾਨਕ ਇਹਨਾਂ ਨੇ ਮਤਲਬ ਕਹਿਣ ਦਾ ਮੌਕੇ ਦਾ ਫਾਇਦਾ ਲੈਂਦੇ ਹੋ, ਕਿਉਂਕਿ ਵੀ ਤੇ ਚੋਰ ਰਸਤਾ ਕਹਿ ਲਈਏ ਜਾਂ ਕਿੱਦਾਂ ਵੀ ਕਹਿ ਲਈਏ, ਇਹ ਡੰਪ ਦੇ ਉੱਤੇ ਕੂੜਾ ਸੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਅਸੀਂ ਇਹ ਬਿਲਕੁਲ ਵੀ ਨਹੀਂ ਹੋਣ ਦੇਵਾਂਗੇ।